ਤਿੱਤਰੀ ਕਮਾਦੋਂ ਨਿਕਲੀ, ਬੱਗੀ ਤਿੱਤਰੀ, ਬੱਗਰੀ ਤਿੱਤਰੀ ਕਮਾਦੋਂ ਨਿਕਲੀ। ਬੇ ਉੱਡੀ ਨੂੰ ਬਾਜ ਪੈ ਗਿਆ, ਪੈ ਗਿਆ, ਬੇ ਉੱਡੀ ਨੂੰ ਬਾਜ ਪੈ ਗਿਆ, ਪੈ ਗਿਆ। ਹੋਰ ਵੀ ਪਿੰਦਿਆ?
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਆ? ਠੀਕ ਠਾਕ ਆ?
ਵਧੀਆ ਜੀ।
ਕੀ ਕਰ ਰਹੇ ਆ?
ਆ ਖਾਲ ਮਾਂਜ ਰਹੇ ਜੀ।
ਅੱਛਾ।
ਹਾਂਜੀ।
ਕਿਵੇਂ ਖੇਤੀ ਠੀਕ ਹੈ?
ਖੇਤੀ ਖੂਤੀ ਵਧੀਆ ਜੀ, ਸਪਰੇਅ ਚੱਲ ਰਹੀ ਆ।
ਅੱਛਾ।
ਹੂੰ।
ਠੀਕ ਹੈ, ਫਿਰ ਸਪਰੇਅ ਸੂ ਕਰੀ ਜਾਂਦੇ ਹੋ?
ਹਾਂਜੀ ਹਾਂ।
ਠੀਕ ਹੈ, ਚਲਾ ਫਿਰ ਤੇ ਦੇਖੀਏ ਤੇਰੀ ਖੇਤੀ ਵੀ ਰਾਜਾ।
ਚਲੋ ਜੀ।
ਹਾਂ ਵੀ ਪਿੰਦਿਆ।
ਹਾਂਜੀ ਸਰਦਾਰ ਜੀ।
ਵਧੀਆ ਹੋ ਰਹੀ ਹੈ?
ਹਾਂਜੀ ਹਾਂ, ਦਾਣਾ ਤਾਂ ਵਧੀਆ ਪਿਆ ਹੋਇਆ ਜੀ।
ਹਾਂ, ਇੱਧਰ ਟੱਕ ਲਾਤਾ?
ਹਾਂਜੀ ਹਾਂਜੀ ਹਾਂਜੀ।
ਜੈਲਦਾਰ ਗੱਜਣ ਸਿੰਘ ਦੀ ਫਸਲ ਇੱਕ ਨੰਬਰ ਦੀ ਹੋਣੀ ਚਾਹੀਦੀ ਹੈ।
ਇੱਕ ਨੰਬਰ ਹੀ ਹੋਊਗੀ ਸਰਦਾਰ ਸਾਹਿਬ।
ਉਰੇ ਆ, ਉਰੇ ਆ, ਆਹ ਕੀ ਹੈ?
ਉਹ ਕੋਈ ਨਾ ਸਰਦਾਰ ਜੀ, ਉਹ ਬੱਕਰੀਆਂ ਬੱਕਰੀਆਂ ਲੈ ਕੇ ਆ ਜਾਂਦਾ ਜੀ ਉਰੇ। ਮੇਰਾ ਭਰਾ ਹੈ ਜੀ। ਜੇ ਕੋਈ ਨਾ ਜੇ ਮੂੰਹ ਮਾਰਤਾ, ਕੋਈ ਨਾ ਮੈਂ ਉਹਨੂੰ ਕਹਿ ਦੂੰਗਾ, ਹੱਥ ਬੰਨ੍ਹ ਕੇ ਹੀ ਬੈਠਤੀ ਹੈ ਜੀ, ਗਾਹਾਂ ਵਾਸਤੇ ਨਹੀਂ ਬਾੜਦੇ।
ਇਹਨੂੰ ਮੂੰਹ ਮਾਰੇ ਕਹਿੰਦੇ ਨੇ? ਸਾਰੀ ਫਸਲ ਮੇਰੀ ਉਹ ਸਿਰੇ ਤੱਕ ਖਰਾਬ ਕੀਤੀ ਪਈ ਹੈ।
ਕੋਈ ਨਾ ਜੀ, ਉਹ ਗਰੀਬ ਬੰਦਾ, ਉਹਨੂੰ ਮੈਂ ਸਮਝਾ ਦੂੰਗਾ। ਆਪਾਂ ਨੂੰ ਆਪਣੇ ਯਾਰ ਰੱਬ ਦਾ ਬਥੇਰਾ ਕੁਛ ਦਿੱਤਾ ਪਿਆ ਜੀ, ਤੇ ਉਹ ਆਪਣੇ ਖੱਤੇ 'ਚ ਨਹੀਂ ਆਊਗਾ ਜੀ। ਗਰੀਬ ਆਦਮੀ ਆ ਉਹ, ਉਹਦੇ ਆਪਾਂ ਨੂੰ ਗਲੀਆਂ ਦੇ ਕੱਖਾਂ ਤੱਕ ਨਹੀਂ ਲੋੜ।
ਉਹ ਮੈਨੂੰ ਲੋੜ ਜੈਲਦਾਰ ਗੱਜਣ ਸਿੰਘ ਨੂੰ, ਉਹਦੇ ਵਰਗੇ 36 ਫਿਰਦੇ ਨੇ।
ਖਬਰਦਾਰ ਜੇ ਅੱਜ ਤੋਂ ਬਾਅਦ ਉਹ ਬੱਕਰੀਆਂ ਇੱਧਰ ਵਾੜੀਆਂ। ਖਬਰਦਾਰ ਜੇ ਤੈਂ ਉਹਨੂੰ ਸਮਝਾਇਆ, ਮੈਂ ਹੁਣ ਉਹਨੂੰ ਆਪਣੇ ਤਰੀਕੇ ਨਾਲ ਸਮਝਾਉਂਗਾ।
ਦੇਖ ਲੈ ਰੱਬਾ, ਤੇਰਾ ਬਣਾਇਆ ਹੋਇਆ ਬੰਦਾ ਕਿਵੇਂ ਹਕਾਰ ਚੱਕੀ ਫਿਰਦਾ, ਤੇਰਾ ਭੋਰਾ ਡਰ ਨਹੀਂ ਰੱਬ ਦਾ। ਹੈਂ, ਚਲੋ ਮਨਾ, ਹੋਰ ਕੋਈ ਕੰਮ ਕਰੀਏ ਆਪਾਂ ਤਾਂ।
ਹਾਂ, ਹਟ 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 ਹਰ ਹਾਂ ਹਾਂ ਬੱਕਰੀ ਹਟ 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 ਹਰ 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 ਹਟ।
ਹਾਂ ਪੁੱਤ, ਹੁਣ ਠੀਕ ਹੈ ਮੇਰੇ ਬੱਚੇ ਦਾ ਬੁਖਾਰ? ਹੁਣ ਤਾਂ ਠੀਕ ਲੱਗਦਾ ਹਨਾ। ਹੁਣ ਕੀ ਹੋ ਰਿਹਾ ਫਿਰ?
ਹਾਂਜੀ ਅੰਮਾ, ਲੱਤਾਂ ਹੀ ਕਮਜ਼ੋਰ ਲੱਗ ਰਿਹਾ, ਉਂਝ ਤਾਂ ਠੀਕ ਆ, ਤੁਰਿਆ ਫਿਰਿਆ ਨਹੀਂ ਜਾ ਰਿਹਾ।
ਤੁਰਿਆ ਨਹੀਂ ਜਾ ਰਿਹਾ ਮੇਰੇ ਬੱਚੇ ਤੋਂ? ਕੋਈ ਨਾ, ਮੈਂ ਕਰਦੀ ਹਾਂ ਤੇਰੇ ਪਾਪਾ ਨੂੰ ਫੋਨ ਕਰਦੀ ਤੇਰੇ, ਉਹਨਾਂ ਨਾਲ ਗੱਲ ਕਰਦੀ, ਬੁਲਾਨੀ ਆ ਉਹਨੂੰ ਹੁਣੇ। ਹੈਲੋ, ਕਿੱਥੇ ਹੋ ਦੀਪੂ ਦੇ ਪਾਪਾ?
ਉਹ ਮੈਂ ਪਿੰਡ 'ਚ ਸੀਗਾ, ਕਿਸੇ ਦਾ ਕੰਮ ਕਰਾਉਣ ਆਇਆ ਕਿਤੇ।
ਕੋਈ ਨਹੀਂ, ਕੰਮ ਕਾਰ ਤਾਂ ਹੁੰਦੇ ਰਹਿਣਗੇ, ਜਲਦੀ ਘਰੇ ਆਓ। ਦੀਪੂ ਠੀਕ ਨਹੀਂ ਹੈਗਾ, ਲੱਤਾਂ ਲੁੱਤਾਂ ਹੀ ਟੁੱਟਦੀਆਂ ਨੇ ਕਹਿੰਦੇ, ਪਤਾ ਨਹੀਂ ਛੱਲ ਛੁੱਲ ਜੇ ਕੁਝ ਘਟੇ ਹੋਏ ਨੇ ਕਹਿੰਦੇ ਨੇ ਡਾਕਟਰ। ਹਾਂ, ਹੁਣੀ ਆਓ ਘਰੇ, ਮੈਂ ਤੁਹਾਨੂੰ ਦੱਸਤਾ, ਨਹੀਂ ਮੇਰਾ ਕਲੇਸ਼ ਹੋ ਜਾਣਾ ਤੁਹਾਡੇ ਨਾਲ।
ਹਾਂ ਹਾਂ, ਮੈਂ ਬਸ ਆਇਆ ਜਦ, ਬਸ ਵੇਟ ਕਰ, ਬਸ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਂ ਮੇਰੇ ਸ਼ੇਰ ਪੁੱਤ, ਕੀ ਹੋ ਗਿਆ? ਠੀਕ ਆ ਉਹ ਮੁੰਡਾ? ਨਹੀਂ
ਨਹੀਂ, ਉਦਾਂ ਹੀ ਹਾਲੇ ਤਾਂ ਠੀਕ ਤਾਂ ਨਹੀਂ ਹੈਗਾ।
ਡਾਕਟਰ ਨੂੰ ਫੋਨ ਕੀਤਾ?
ਕੀਤਾ ਸੀ ਡਾਕਟਰ ਨੂੰ ਫੋਨ, ਦਵਾਈ ਦੂਈ ਦੇ ਗਿਆ ਸੀ ਤੇ ਆਹ ਰਿਪੋਰਟ ਦੇ ਕੇ ਗਏ ਨੇ।
ਕੀ ਕਹਿੰਦੇ?
ਕਹਿੰਦੇ ਬੁਖਾਰ ਕਰਕੇ ਨਾ ਵੀ ਸ਼ੈਲਾਂ ਦੀ ਪ੍ਰੋਬਲਮ ਆ ਗਈ।
ਅੱਛਾ,
ਹਾਂਜੀ।
ਸੈੱਲਾਂ ਦੀ ਪ੍ਰੋਬਲਮ ਆ ਗਈ। ਫਿਰ ਤੂੰ ਡਾਕਟਰ ਨੂੰ ਯਾਰ ਪੈਸੇ ਦੇ ਕੇ 1000 ਰੁਪਏ ਦੇ ਦੇ, ਦਵਾਈ ਦਵਾ ਲੈ ਇਹਨੂੰ।
ਉਹ ਕਹਿੰਦੇ ਦਵਾਈ ਦਾ ਕੋਈ ਕੰਮ ਨਹੀਂ ਹੈਗਾ, ਦਵਾਈ ਨਾਲ ਫਰਕ ਨਹੀਂ ਪੈ ਰਿਹਾ।
ਹੂੰ।
ਉਹ ਕਹਿੰਦੇ ਵੀ ਤੁਸੀਂ ਬੱਕਰੀ ਦਾ ਦੁੱਧ ਪਿਲਾਓ ਮੁੰਡੇ ਨੂੰ, ਵੀ ਇਹ ਚ ਦਵਾਈ ਕੋਈ ਕੰਮ ਨਹੀਂ ਕਰਦੀ।
ਚੱਲ ਮੈਂ ਕਰਦਾ ਭਿੰਦੇ ਨੂੰ ਫੋਨ, ਮੈਂ ਆਉਣਾ ਫਿਰ।
ਹੋਰ ਫਿਰ ਨੈਣੇ, ਹੋਰ ਆ ਲੱਤ ਤੇ ਕੀ ਲੱਗਿਆ? ਫੜਿਆ ਨਹੀਂ ਹੈਗਾ ਉਹ? ਅੱਛਾ
ਉਹ ਭਿੰਦੇ, ਤੂੰ ਉਰੇ ਬੈਠਾ, ਮੈਂ ਤੈਨੂੰ ਸਾਰਾ ਪਿੰਡ ਲੱਭਿਆ ਆ।
ਠੀਕ ਆ, ਠੀਕ ਆ। ਹਾਂ ਸਰਦਾਰ ਜੀ। ਮੈਂ ਸਰਦਾਰ ਜੀ ਹੁਣ ਡੰਗਰਾਂ ਨੂੰ ਕੱਖ ਪਾ ਕੇ ਆਇਆ, ਮੈਂ ਬੈਠ ਵੀ ਨਹੀਂ ਸਕਦਾ ਪਿੰਡ।
ਉਹ ਪ੍ਰਦੀਪ ਦੇ ਆਪਣੇ ਮੁੰਡੇ ਦੇ ਸੈੱਲ ਘਟ ਗਏ, ਉਹ ਬੱਕਰੀ ਦਾ ਦੁੱਧ ਦਾ ਪਤਾ ਕਰਕੇ ਤੋਂ ਮਿਲੂਗਾ।
ਅੱਛਾ ਜੀ। ਉਹ ਕੋਈ ਨਾ, ਮੈਂ ਮਿੱਠੂ ਲਵੇ ਜਾਣਾ, ਮੈਂ ਪ੍ਰਗਟ ਲਵੇ ਨਹੀਂ ਜਾਣਾ। ਤੁਸੀਂ ਪ੍ਰਗਟ ਨੂੰ ਬਹੁਤ ਬੁਰਾ ਬੋਲੇ ਹੋ।
ਉਹ ਪ੍ਰਗਟ ਨੂੰ ਛੱਡ, ਉਹਦੇ ਬਾਕੀ ਛੱਤੀ ਫਿਰਦੇ ਨੇ ਤੂੰ।
ਬਾ ਠੀਕ ਆ, ਮੈਂ ਜਾਣਾ ਜੀ, ਮੈਂ ਜਾਣਾ ਜੀ।
ਹੋਰ ਮਿੱਠੂ ਕੋਲ ਜਾਇਆ, ਜੱਗੀ ਕੋਲ ਜਾਇਆ ਜਾਇਆ।
ਹਾਂਜੀ, ਤੁਸੀਂ ਤਾਂ ਅਖਬਾਰ ਪੜ੍ਹਨ ਲੱਗੇ ਹੋਏ ਹੋ। ਤੁਸੀਂ ਤਾਂ ਐ ਬੈਠੇ ਲੱਤ ਲੱਤ ਰੱਖ ਕੇ ਜਿਵੇਂ ਕੁਝ ਹੋਇਆ ਨਹੀਂ ਹੈਗਾ।
ਉਹ ਕੁਛ ਨਹੀਂ ਹੁੰਦਾ, ਮੈਂ ਭਿੰਦੇ ਨੇ ਭੇਜਿਆ, ਪਿੰਡ ਚੋਂ ਗਿਆ ਆ, ਦੁੱਧ ਦਾ ਪਤਾ ਕਰਨ ਗਿਆ ਆ।
ਮੈਨੂੰ ਤਾਂ ਟੈਨਸ਼ਨ ਨਾਲ ਨੀਂਦ ਨਹੀਂ ਆ ਰਹੀ ਦਿਨ ਰਾਤ, ਮੁੰਡਾ ਤੜਫੀ ਜਾਂਦਾ।
ਕੋਈ ਨਹੀਂ ਆਏ ਦਾ ਭਿੰਦਾ, ਭਿੰਦੇ ਨੇ ਭੇਜਿਆ ਆਏ ਦਾ।
ਸਰਦਾਰ ਜੀ, ਮਿੱਠੂ ਨੇ ਤਾਂ ਬੱਕਰੀਆਂ ਵੇਚਤੀਆਂ, ਜੱਗੇ ਦੀਆਂ ਬੱਕਰੀਆਂ ਸੂਣ ਵਾਲੀਆਂ ਨੇ। ਇਹ ਤਾਂ ਪ੍ਰਗਟ ਲਵੀ ਜਾਣਾ ਪਊ ਜੀ, ਧੌਣ ਚੋਂ ਕੀਲਾ ਕੱਢੋ ਤੁਸੀਂ। ਇਹ ਤਾਂ ਹੁਣ ਆਪਾਂ ਨੂੰ ਉਹਦੇ ਕੋਲ ਹੀ ਜਾਣਾ ਪਊ, ਤਾਂ ਦੁੱਧ ਮਿਲੂਗਾ ਜੀ। ਸਰਦਾਰ ਜੀ, ਸੋਚਣ ਦਾ ਟਾਈਮ ਨਹੀਂ, ਔਲਾਦ ਪਿੱਛੇ ਬਹੁਤ ਕੁਛ ਕਰਨਾ ਪੈਂਦਾ ਜੀ।
ਚੱਲ ਚੱਲੀਏ, ਉੱਠ ਪੁੱਤ, ਚੱਲੀਏ ਉੱਠ।
ਕਿੱਥੇ?
ਉਹ ਇਹਨੂੰ ਦੁੱਧ ਪਵਾ ਕੇ ਲਿਆਉਣਾ।
ਦੁੱਧ ਤਾਂ ਉਰੇ ਵੀ ਲਿਆ ਕੇ ਪਿਲਾ ਸਕਦੇ ਤੁਸੀਂ।
ਉਹ ਨਹੀਂ ਨਹੀਂ,
ਸਰਦਾਰ ਜੀ, ਗੱਲ ਸੁਣੋ ਮੇਰੀ, ਉੱਥੇ ਤਾਜ਼ਾ ਤਾਜ਼ਾ ਦੁੱਧ ਪਿਆਉਣਾ ਪਊਗਾ,
ਕਿਉਂਕਿ ਪੁੱਤ ਸਿੱਧਾ ਖੜ।
ਤਾਜ਼ਾ ਤਾਜ਼ਾ ਦੁੱਧ ਅਸਰ ਕਰਦਾ।
ਹਾਂ, ਲੱਤਾਂ ਤੁਰਿਆ ਨਹੀਂ ਜਾ ਰਿਹਾ।
ਅੱਛਾ ਜੀ।
ਕੀ ਹੋ ਗਿਆ? ਦੁਖਦਾ ਲੱਤਾਂ ਦੁਖਦੀਆਂ ਨੇ?
ਸੈਲਾਂ ਕਰਕੇ ਲੱਤਾਂ ਤੇ ਜਾਨ ਨਹੀਂ ਪੈਂਦੀ, ਲੱਤਾਂ 'ਚ ਕਮਜ਼ੋਰੀ ਆ ਜਾਂਦੀ ਆ।
ਪਿੰਦੇ ਪੁੱਛ ਲੈਂਦਾ, ਪੁੱਛ ਲੈਂਦਾ, ਦੁੱਧ ਦੇ ਦੂਗਾ ਉਹ?
ਹਾਂਜੀ ਸਰਦਾਰ ਜੀ। ਉਹ ਸਰਦਾਰ ਜੀ ਦੇ ਦੂਗਾ ਉਹ, ਟੈਨਸ਼ਨ ਨਾ ਲਓ ਤੁਸੀਂ, ਉਹ ਜਵਾਬ ਨਹੀਂ ਦਿੰਦਾ ਜੀ, ਦਊਗਾ ਦੁੱਧ ਉਹ।
ਦੇ ਕੇ ਤੇ ਜਵਾਬ ਨਾ ਦੇ ਦੇਵੇ। ਚੱਲੀਏ ਫਿਰ, ਚੱਲ।
ਹੇ ਵਾਹਿਗੁਰੂ ਸੱਚਿਆ ਪਾਤਸ਼ਾਹ, ਮੇਰੇ ਪੁੱਤ ਤੇ ਮਿਹਰ ਭਰਿਆ ਹੱਥ ਰੱਖੋ ਵਾਹਿਗੁਰੂ ਜੀ। ਮੇਰੇ ਪੁੱਤ ਨੂੰ ਛੇਤੀ ਛੇਤੀ ਠੀਕ ਕਰ ਦੇ ਸੱਚਿਆ ਪਾਤਸ਼ਾਹ।
ਬਾਪੂ, ਚਾਹ ਤੂੰ ਬਣਾਏਗਾ ਕਿ ਮੈਂ ਬਣਾਵਾਂ? ਲਾ ਮੈਂ ਕੋਲ ਬੱਕਰੀ ਹੋ ਕੇ ਚਾਹ ਬਣਾ ਲੈ ਫਿਰ ਆਪਾਂ। ਖੜੇ।
ਲੈ ਬਾਪੂ, ਧਾਰ ਤਾਂ ਚੋ ਲਈ ਆਪਾਂ ਨੇ। ਮੈਂ ਬਣਾ ਲਾ ਉੱਥੇ ਚਾਹ ਬਣਾ ਲਾ ਫਿਰ। ਬਣਾ ਰਿਹਾ। ਖੜੇ ਪੁੱਤਰ। ਉਹ ਕਿਹੜਾ? ਉਹ ਕਿਹੜਾ ਬਾਈ? ਉਹ ਕੋਈ ਨਾ, ਆਣਾ ਆਣਾ ਯਾਰ, ਖੜ ਜਾ। ਆ ਬਾਪੂ, ਮੈਂ ਬਣਾ ਕੇ ਲੈ ਕੇ ਆਉਣਾ ਚਾਹ। ਕਿਹੜਾ ਹੋਇਆ ਯਾਰ? ਲਵੇ ਜਾ ਕੇ ਦੇਖਦੇ ਆ ਵੀ ਕਿਹੜਾ। ਉਹ ਬੜੇ ਭਾਈ, ਉਹ ਮੇਰੇ ਤੱਕ ਕੀ ਕੰਮ ਪੈ ਗਿਆ ਤੈਨੂੰ? ਹੈਂ? ਅੱਗੇ ਨਾ ਪਿੱਛੇ ਹਾਕ ਮਾਰ ਲਿਆ ਤੈਨੇ।
ਵੀਰੇ, ਇੱਕ ਮੈਂ ਤੇਰੇ ਲਈ ਕੰਮ ਆਇਆ ਸੀ।
ਉਹ ਬੜੇ ਭਾਈ ਦੱਸ, ਤੈਨੂੰ ਜਵਾਬ ਦੇਣਾ ਕੰਮ ਨੂੰ ਮੈਂ।
ਵੀਰੇ, ਸਰਦਾਰ ਦਾ ਮੁੰਡਾ ਹੋ ਗਿਆ ਢਿੱਲਾ, ਉਹਦੇ ਹੋ ਗਏ ਸੈੱਲ ਡਾਊਨ। ਉਹ ਤਾਂ ਜਿਹੋ ਜਿਹਾ ਹੈਗਾ ਜੱਟ ਅੜਬ, ਉਹ ਤਾਂ ਹੈਗਾ। ਤੂੰ ਮੇਰੇ ਕਰਕੇ ਦੁੱਧ ਦਾ ਗਲਾਸ 12-13 ਦਿਨ ਦੇ ਦਿਆ ਕਰ।
ਉਹ ਹੈ ਕਿੱਥੇ ਉਹ?
ਉਹ ਬੈਠਾ, ਗੱਡੀ 'ਚ ਬੈਠਾ।
ਚੱਲ ਫਿਰ ਤੂੰ ਚੱਲ, ਮੈਂ ਆਉਣਾ।
ਠੀਕ ਆ ਵੀਰੇ।
ਗੱਲ ਸੁਣ ਲੈ, ਅੱਜ ਤੋਂ ਬਾਅਦ ਤੇਰੀਆਂ ਬੱਕਰੀਆਂ ਮੇਰੇ ਖੱਤੇ ਨਹੀਂ ਹੋਣੀ ਚਾਹੀਦੀਆਂ। ਨਾਲੇ ਤੇਰੀਆਂ ਬੱਕਰੀਆਂ, ਨਾਲੇ ਤੈਨੂੰ, ਸਾਰਿਆਂ ਨੂੰ ਅੱਗ ਲਾ ਦੂੰ। ਮੈਂ ਬਹੁਤ ਪਰੇਸ਼ਾਨ ਹਾਂ ਤੇਰੇ ਤੋਂ। ਮੰਨ ਗਿਆ ਦੁੱਧ ਨੂੰ? ਦੇਊਗੀ ਨਹੀਂ ਦਊ?
ਸਰਦਾਰ ਜੀ, ਉਹਨੂੰ ਦੁੱਧ ਦਾ ਤਾਂ ਮੈਨੂੰ ਪਤਾ ਨਹੀਂ, ਉਹ ਮੈਨੂੰ ਕਹਿੰਦਾ ਵੀ ਮੈਂ ਆਉਣਾ।
ਚਲੋ ਕੋਈ ਗੱਲ ਨਹੀਂ, ਦੇਖਦੇ ਫਿਰ, ਰੱਬ ਆਪਣੀ ਵੀ ਸੁਣੂਗਾ।
ਹੈ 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 ਹੈ।
ਸਰਦਾਰ ਸਾਹਿਬ, ਆਪਾਂ ਨੂੰ ਖੜੇ ਨੂੰ ਕਿੰਨਾ ਟਾਈਮ ਹੋ ਗਿਆ, ਉਹ ਖਬਰ ਆਊਗਾ ਕਿ ਨਹੀਂ ਹੈ? ਆਪਾਂ ਜਾ ਕੇ ਉਹਨੂੰ ਪੁੱਛ ਲੈਨੇ ਆ।
ਚੱਲ ਫਿਰ ਆਪਾਂ ਚੱਲਦੇ ਆਂ ਫਿਰ। ਪੁੱਤ ਤੂੰ ਬੈਠ ਉਰੇ, ਮੈਂ ਪਤਾ ਕਰਕੇ ਆਉਣਾ ਦੁੱਧ ਦਾ, ਦਿੰਦਾ ਕਿ ਨਹੀਂ ਦਿੰਦਾ। ਤਾਂ ਕਰਕੇ ਯਾਰ ਦੁੱਧ ਦੇ ਦੇਵੇ ਨਾ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਬੈਠਾ। ਜੇ ਦੁੱਧ ਦੇ ਦੇਵੇ ਤਾਂ ਬੱਚੇ ਦੀ ਜਾਨ ਬਚ ਜੂ। ਦੇਖਦਾ ਕੀ ਕਹਿੰਦਾ।
ਪ੍ਰਗਟ ਵੀਰੇ, ਆ ਸਰਦਾਰ ਦੀ ਗੱਲ ਸੁਣੀਂ ਮਾੜੀ ਜਿਹੀ।
ਛੋਟੇ ਵੀਰੇ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ। ਮੈਂ ਉਦੋਂ ਤੇਰੇ ਨਾਲ ਬਦਸਲੂਕੀ ਕੀਤੀ ਹੈ, ਤੇਰੇ ਨਾਲ ਮਾੜੀ ਕੀਤੀ ਹੈ। ਛੋਟੇ ਵੀਰ ਬਣ ਕੇ ਮੈਨੂੰ ਮਾਫ ਕਰ ਦੇ। ਮੇਰਾ ਮੁੰਡਾ ਢਿੱਲਾ ਪਿਆ, ਉਹਦੇ ਸੈੱਲ ਘਟੇ ਹੋਏ ਨੇ, ਦੁੱਧ ਦੀ ਲੋੜ ਆ, ਮੈਨੂੰ ਇੱਕ ਡੋਲੂ ਦੁੱਧ ਦਾ ਦੇ ਦੇ।
ਬਾਈ, ਦੁੱਧ ਦੀ ਤਾਂ ਕੋਈ ਗੱਲ ਹੈ ਨਹੀਂ। ਕਿਹੜੀ ਗੱਲ ਤੈਨੇ ਮੇਰੇ ਨਾਲ ਕੀਤੀ ਦੀ ਬੇਸਰੁਖੀ ਕੀਤੀ ਉਹਦੇ ਆ ਛੱਟ ਦਿਲ ਨੂੰ ਤਾਂ ਬਥੇਰੀ ਲੱਗੀ ਤੀ, ਪਰ ਤੇਰੇ ਵਿੱਚ ਮੇਰੇ ਚ ਫਰਕ ਕੀ ਰਹਿ ਜਾਊਗਾ? ਤੇਰੇ ਬੰਦਾ ਭੇਜਿਆ ਤੀ, ਮੈਂ ਜਿਹੜੀ ਦੁੱਧ ਚੋ ਲਿਆ ਤੀ, ਉਹ ਪਿਆ ਦੁੱਧ। ਝੱਗ ਮਾਰ ਤੋਂ ਪਹਿਲਾਂ ਪਹਿਲਾਂ ਪਿਲਾ ਦੀ। ਇੱਕ ਦੂੰਗਾ ਤੈਨੂੰ ਤਾਜੀ ਬੱਕਰੀ ਸੂਈ ਹੋਈ, ਉਹ ਲੈ ਜੀ, ਠੀਕ ਆ? ਸ਼ਾਮ ਨੂੰ ਬੰਨਿਆ ਕਰੂੰਗਾ, ਤੜਕੇ ਖੋਲ ਲਿਆ ਕਰੂੰਗਾ ਮੈਂ। ਜਾ ਮੇਰੇ ਸ਼ੇਰ ਨੂੰ ਤਾਜ਼ਾ ਤਾਜ਼ਾ ਦੁੱਧ ਪਿਲਾਈ ਜਾ ਕੇ।
ਧੰਨਵਾਦ, ਧੰਨਵਾਦ ਵੀਰੇ, ਧੰਨਵਾਦ।
ਬਾਈ, ਧੰਨਵਾਦ ਦੀ ਗੱਲ ਕੋਈ ਨਹੀਂਗੀ।
ਧੰਨਵਾਦ ਧੰਨਵਾਦ।
ਉਹ ਪੁੱਤ ਤੇਰਾ ਨਹੀਂਗਾ, ਸਾਡਾ ਵੀ ਕੋਈ ਲੱਗਦਾ ਆ। ਜਾਓ, ਮੇਰੇ ਦੁੱਧ ਸ਼ੇਰ ਨੂੰ ਦੁੱਧ ਪਿਲਾਓ ਜਾ ਕੇ। ਲੈ ਦੁੱਧ ਚੱਕ ਲਓ ਬਾਈ।
ਆ ਜਾ ਭਿੰਦਿਆ।